ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਸੂਈਆਂ ਸਵਾਈਆਂ ਤੁਹਾਨੂੰ ਵਿਖਾਵਾਂਗੇ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾ ਹੁੰਦੀ ਆ ਭਾਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਾਈਆਂ ਤੋਂ ਪਹਿਲਾਂ ਦੋ ਕਿਲੋਮੀਟਰ ਦੂਰ ਰਹੀ ਆ, ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ ਪੈਂਦਾ, ਤਰਨਤਾਰਨ ਪੈਂਤੀ ਪੈਂਦਾ, ਖਡੂਰ ਸਾਹਿਬ ਵੀਹ ਪੈਂਦਾ ਜੀ। ਮੇਨ ਰੋਡ ਤੋਂ ਹਾਈ ਤੋਂ ਸਰਕਾਰੀ ਸਕੂਲ ਲਾਗੋਂ, ਕਰਿਆਨੇ ਦੀ ਦੁਕਾਨ ਲਾਗੋਂ ਦੋ ਨੰਬਰ ਆਪਣੀ ਗਲੀ 'ਚ। ਨਾਮ ਮੇਰਾ ਅੰਮ੍ਰਿਤ ਜੀ, ਡੈਡੀ ਦਾ ਨਾਮ ਕਾਬਲ ਸਿੰਘ ਜੀ।
ਅੱਜ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ ਹੋ ਰਿਹਾ ਹੀ ਗਿਆ ਜੀ।
ਨਹੀਂ ਭਾਜੀ, ਇਹਨਾਂ ਦੀ ਜਲੰਧਰ ਪੰਜਾਹ ਪੈਂਦਾ ਜੀ ਤੇ ਲੁਧਿਆਣਾ ਪੈਂਦਾ ਹੋਊਗਾ ਆਪਾਂ ਨੂੰ ਇੱਕ ਸੌ ਵੀਹ।
ਅੱਛਾ,
ਹਾਂਜੀ, ਖੰਨਾ ਡੇਢ ਸੌ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਦੂਜਾ ਸਤਾਰਾਂ ਛੇ ਚੁਰਾਨਵੇਂ ਛਿਆਲੀ ਅੱਠ ਤਰਾਨਵੇਂ। ਇਹਨਾਂ ਤੇ WhatsApp ਚੱਲਦਾ ਦੋਵਾਂ ਤੇ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਗਾਂ ਤੋਂ ਕਰ ਲਈਏ।
ਹਾਂਜੀ ਹਾਂਜੀ ਭਾਜੀ।
ਕਿੰਨਾ ਜੀ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਜੀ ਤੇਰਾਂ ਕਿਲੋ ਹੋਊਗਾ, ਬਾਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਹੈਗਾ ਬਾਰਾਂ ਕਿਲੋ ਪੱਕਾ ਦੁੱਧ?
ਬਾਰਾਂ ਕਿਲੋ ਚੋ ਕੇ ਦੇਵਾਂਗੇ ਹਰਪ੍ਰੀਤ ਭਾਜੀ, ਕੋਈ ਵੀ ਦੋ ਟਾਈਮ ਚੋਲੇ ਭਾਵੇਂ ਤਿੰਨ ਟਾਈਮ ਸਾਡੇ ਘਰ ਚੋਲੇ।
ਠੀਕ ਹੈ।
ਹਾਂਜੀ, ਸੀਲ ਬੜੀ ਭਾਜੀ, ਆ ਵੇਖਿਓ।
ਠੰਡੀ ਤੇਰੀ ਬੜੀ ਜੀ। ਏਦਾਂ ਹੀ ਵੇਖ।
ਆਹ ਦੇਖ ਸਕਦੇ ਜੀ, ਬਾਰਾਂ ਕੁ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ
ਹਾਂਜੀ, ਵੇਖਿਓ ਜਵਾਈ।
ਹੈਗਾ ਹੈਗਾ ਬਾਰਾਂ ਕਿਲੋ।
ਵੀ ਹੈਗਾ।
ਵੇਖ।
ਠੀਕ ਹੈ,
ਹਾਂਜੀ, ਠੰਡੀ ਤੇਰੀ ਚਵਾਈ ਬੜੀ ਸਾਫ
ਤੋਰੋ ਫਿਰ ਇੱਕ ਵਾਰੀ ਨੂੰ।
ਐ ਬਾਬਾ।
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ।
ਇਹਦਾ ਬੱਚਾ ਜੀ ਹਰਪ੍ਰੀਤ ਭਾਜੀ ਪਹਿਲੇ ਨੰਬਰ ਵਾਲਾ।
ਅੱਜ ਲੈ ਆਓ ਜੀ।
ਦੁੱਧ ਬੜਾ ਭਾਈ ਮਈਆਂ ਵਰਗਾ ਦਾ।
ਕਿੰਨਾ ਫਿਰ ਮੁੱਲ ਇਹਦਾ?
ਮੁੱਲ ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ।
ਜੇ ਅੱਜ ਹੀ ਕਰ ਦੋ ਗੱਲ,
ਦੇ ਦੀ ਅੜਤਾਲੀ ਹਜ਼ਾਰ ਦੀ,
ਕਰ ਦੋ ਕੋਈ ਮਾਨਤਾ ਨਾ।
ਪੰਜ ਛੱਡ ਦੇ,
ਤਰਤਾਲੀ ਹਜ਼ਾਰ ਦੀ ਕਰਨਾ ਕੋਈ ਮਾਨਤਾ ਨਾ ਹੋਰ?
ਤਰਤਾਲੀ ਹਜ਼ਾਰ। ਕਰਾ ਲਓ ਨਿੱਕੇ ਕੋ, ਤੁਸੀਂ ਵੀ ਕਰਾ ਲਓ, ਅੱਜ ਵਾਹਵਾ ਦਿਨਾਂ ਬਾਅਦ
ਪੰਜ ਹਜ਼ਾਰ ਹੀ ਹੋਰ ਭਾਈ,
ਹਾਂਜੀ,
ਆਏ।
ਅਠੱਤੀ ਹਜ਼ਾਰ ਦੀ ਜੱਟ ਨੂੰ, ਅਠੱਤੀ ਹਜ਼ਾਰ ਦੀ
ਕਿੰਨੇ? ਅਠੱਤੀ ਆ?
ਅਠੱਤੀ ਹਜ਼ਾਰ ਦੀ ਇਹਦਾ ਦੇ ਦੇਣਾ, ਦਸ
ਜੱਟ।
ਠੀਕ ਆ, ਚਲੋ ਬਾਕੀ ਮੌਕੇ ਤੇ ਮਾਨਤਾ ਨਾ ਹੋਰ ਜੀ।
ਹਜ਼ਾਰ ਹੀ ਵੇਲੋ ਭਾਜੀ ਛੱਡਤਾ ਜੀ। ਕਰਦਾ ਜੀ ਮਾਨ ਤਾਨ ਹਰਪ੍ਰੀਤ ਭਾਜੀ ਕੋਈ ਭਰਾ
ਹੋਰ ਦੋ ਹਜ਼ਾਰ ਭਾਜੀ, ਛੱਤੀ ਹਜ਼ਾਰ ਦੀ ਗਾਂ ਦੇ ਦਾਂਗੇ ਭਾਜੀ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਦੇਣ ਲੈਣ ਵਾਲੀ ਗੱਲ ਕੀਤੀ ਹਰਪ੍ਰੀਤ ਭਾਜੀ, ਚਵਾ ਕੇ ਦਵਾਂਗੇ ਭਾਜੀ ਆਪਣੇ ਘਰ
ਹਾਂ, ਦੋ ਟਾਈਮ ਜੋ ਖੜੇ ਹਾਂਜੀ ਭਾਈ।
ਅੱਛਾ,
ਕੋਈ ਦੋ ਟਾਈਮ ਚੋਲੇ ਭਾਵੇਂ ਤਿੰਨ ਟਾਈਮ
ਹਾਂਜੀ
ਕੋਈ ਚੋ ਕੇ ਖੜੇ ਹਨਾ।
ਹੋਵੇ ਭਾਵੇਂ ਝੋਲੇ, ਸੀਲ ਠੰਡੀ ਬੜੀ ਆ।
ਬਾਕੀ ਇਹ ਆ ਵੀ ਦੁੱਧ ਕੋਈ ਇੱਥੋਂ ਚੋ ਕੇ ਖੜੇ।
ਦੋ ਟਾਈਮ ਜੀ ਚੋਲੇ ਭਾਵੇਂ ਕੋਈ ਤਿੰਨ ਟਾਈਮ ਘਰ ਵੀ ਭਾਜੀ ਭਰਾ ਚੋਲੇ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਆਹ ਬੱਚੇ ਜਿਹੜੇ ਇਹਨਾਂ ਦੇ,
ਇਹਦਾ ਆ ਬੱਚਾ ਜੀ।
ਕਿੰਨੇ ਕੁ ਚਿਰ ਦਾ ਹੋ ਗਿਆ ਇਹਦਾ ਬੱਚਾ?
ਇਹ ਵੀ ਜੀ ਮਹੀਨੇ ਦੇ ਲਾਗੇ ਬੰਨਿਆ ਵੀ ਭਾਜੀ ਹੈਗਾ ਵਾ।
ਮਹੀਨੇ ਦੇ ਲਾਗੇ ਬੰਨੇ ਹੈ ਹੀ ਆ ਹਨਾ।
ਹਾਂ ਹੈਗਾ ਹੈਗਾ ਰੁਪਈਏ ਜੀ ਹੈਗਾ।
ਤੇ ਆ ਜਿਹੜਾ ਇਹਦੇ ਕੋਲ ਦੁੱਧ
ਇਹਦੇ ਕੋਲ ਭਾਜੀ ਅੱਠ ਕਿਲੋ ਹੋਊਗਾ, ਸੱਤ ਕਿਲੋ ਦੀ ਗਰੰਟੀ ਜਿਹੜੀ। ਇਹ ਵੀ ਮਹੀਨੇ ਡੇਢ ਮਹੀਨੇ ਸੂਈ ਆ ਭਾਈ, ਸਾਹਮਣੇ ਬੱਚਾ ਚੱਟਾ
ਆ, ਮਹੀਨੇ ਡੇਢ ਮਹੀਨੇ ਦਾ ਬੱਚਾ ਜਿਹੜਾ ਕਹਿੰਦੇ ਵੀ ਹੈਗਾ ਏ।
ਇਹ ਵੀ ਠੰਡੀ ਬੜੀ ਜੀ।
ਏਦਾਂ ਚੋਣੀ ਜੇ ਭਾਜੀ, ਫਰਿੱਜ ਆ, ਸੱਤ ਕਿਲੋ ਦੀ ਗਰੰਟੀ
ਅੱਛਾ ਜੀ,
ਹਾਂਜੀ।
ਆ।
ਸੱਤ ਕਿੱਲੋ ਦੁੱਧ ਜਿਹੜਾ ਹੈਗਾ, ਪਰ ਇਹ ਸਾਂਭੀ ਘੱਟ ਹੀ ਆ ਕਿਸੇ ਨੇ ਸਾਂਭ।
ਸਾਂਭੀ ਕਹਿੰਦੇ ਘੱਟ ਭਾਜੀ, ਦੰਦ ਕੁਹਾੜੇ ਵਰਗੇ ਨਾ ਕੋਈ ਵੀਰ ਕਵੇ ਵੀ ਬੁੱਢੜ ਆ।
ਅੱਛਾ,
ਦੇਖੋ
ਆ ਵੇਖ ਲਓ, ਕੰਨ ਖੋਲੋ ਆ ਵਿਖਾ ਲਿਓ। ਇਹ ਨਾ ਕੋਈ ਕਹਦੇ ਵੀ ਬੁੱਢੜ ਆ ਜਾਂ ਦੰਦ ਟੁੱਟੇ ਜਾਂ ਕਿੱਦਾਂ ਵਾ।
ਇੱਧਰ ਦੇਖੋ।
ਆ ਵੇਖ ਲਓ ਭਾਜੀ, ਕੋਈ ਘਸਿਆ ਵੀ ਨਾ ਹੋਊਗਾ।
ਠੀਕ ਹੈ ਠੀਕ ਹੈ।
ਹਾਂਜੀ।
ਹਾਂਜੀ ਹਾਂਜੀ।
ਮੁੱਲ ਦੇਣ ਲੈਣ ਵਾਲੇ ਹਰਪੀ ਭਾਜੀ ਕਰ ਰਹੇ ਤੁਹਾਡੇ ਵਾਹਵਾ ਚਿਰ ਦੇ ਦਿਨਾਂ ਬਾਅਦ ਹੀ ਵੀਡੀਓ ਪਾਈ ਆ।
ਸਾਂਭੀ ਸੰਭੀ ਹਿਸਾਬ ਦੀ ਆ ਕਿਸੇ ਨੇ। ਬਾਕੀ ਅਜੇ ਟਾਈਮ ਹੀ ਦੁਪਹਿਰ ਦਾ ਵਾ ਵੀਡੀਓ ਬਣਾਉਣ ਦਾ, ਸ਼ਾਮ ਤੱਕ ਆਪਣੇ ਦੁੱਧ ਦੇ ਹਿਸਾਬ ਨਾਲ ਬਣ ਜਿਹੜੇ ਭਰ ਲੂਗੀਆਂ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਛੋਟਾ ਜਿਹਾ ਹਰਪੀ ਭਾਜੀ ਇਹਦਾ ਸਤਾਈ ਹਜ਼ਾਰ ਰੁਪਈਆ,
ਕਿੰਨਾ ਕਰ ਦਈਏ ਕਮਾਂਤਾ ਹੋਰ?
ਜੱਸ ਨੂੰ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ
ਹਾਂਜੀ
ਜੈਸ ਨਾ ਭਾਈ ਵੀਹ ਹਜ਼ਾਰ ਦੇ ਦਾਂਗੇ।
ਕਰਨਾ ਕੋਈ ਹੋਰ? ਅੱਛਾ, ਵੀਹ ਹਜ਼ਾਰ ਦੀ।
ਹਾਂਜੀ ਕਰ ਦਾਂਗਾ ਵੀ ਭਾਜੀ ਮਾਨ, ਤੁਸੀਂ ਵੀ ਕਰਾਉਣੀ ਛੋਟ ਛਾਟ ਕਰਾ ਲਓ ਥੋੜੀ ਬਹੁਤੀ, ਕੋਈ ਨਹੀਂ।
ਕੋਈ ਹਜ਼ਾਰ ਦੋ ਹਜ਼ਾਰ ਛੱਡ ਦੋ ਫਿਰ, ਹੋਰ ਕੀ ਆ।
ਅਠਾਰਾਂ ਦੀ ਜੱਸ ਨੂੰ ਦੇਣੀ ਆ ਭਾਜੀ।
ਸਤਾਰਾਂ ਦੀ ਦੇ ਦਾਂਗੇ ਭਾਜੀ।
ਅੱਛਾ, ਸਤਾਰਾਂ।
ਤਾਂ ਜਾਣ ਦਿਓ ਗੁੱਸੇ ਨੂੰ ਅੱਜ ਗੁਰੂਆ।
ਸਤਾਰਾਂ ਹਜ਼ਾਰ ਦੀ ਦੇ ਦਾਂਗੇ ਭਾਜੀ ਇਹ।
ਠੀਕ ਹੈ,
ਹਾਂ ਠੀਕ ਹੈ ਵੱਡੇ ਭਾਜੀ, ਕੋਈ ਨਹੀਂ ਦੇ ਦਾਂਗੇ, ਕੋਈ
ਹਾਂਜੀ ਹਾਂਜੀ। ਸਤਾਰਾਂ
ਸਤਾਰਾਂ ਦੀ ਜਿਹੜੇ ਕਹਿੰਦੇ।
ਗੱਲ ਨਹੀਂ ਆ।
ਹਜ਼ਾਰ ਦੀ ਦੇ ਦਾਂਗੇ ਭਾਜੀ।
ਹਾਂਜੀ।
ਤੇ ਹੁਣ ਆ ਜਿਹੜੀ ਜੇ।
ਇਹ ਵੀਰ ਜੀ ਵੱਛੀ ਚੌਗੀ ਆ ਭਾਜੀ, ਪਹਿਲਾਂ ਆ ਨੱਥ ਹੁਣੇ ਕੱਢੀ ਜੇ ਤੁਹਾਡੇ ਗਾੜੀ ਗਾੜੀ ਘਲੇਰੀ ਪਾਈ ਵੀ ਚਲੋ ਆਏ ਜੇ ਕੋਈ ਦੋ ਦੀ ਪੌਣੀ ਤਿੰਨਾਂ ਦੀ ਪਾ ਦੇ।
ਪਹਿਲੇ ਮੱਛੀ ਜੀ।
ਛੇਵੇਂ ਦਿਨ ਦੀ ਆ ਭਾਈ ਵੱਛੀ ਸੂਈ ਜੇ, ਕੋਈ ਵੀਰ ਬੋਲੀ ਮਿੱਥ ਲੈ, ਕੋਈ ਦੁੱਧ ਮਿੱਥ ਲੈ।
ਅੱਛਾ ਅੱਛਾ,
ਸਵੇਰੇ ਅੱਠ ਵਜੇ ਦੀ ਚਵਾਈ ਜੇ, ਮੂੰਹੋਂ ਵਿਖਾ ਲਓ, ਚਾਰੇ ਦੰਦੀਆਂ ਜੀ।
ਆ ਵੇ
ਸਾਫ਼ ਕਰ ਦੋ ਤੁਹਾਨੂੰ ਥੋੜੇ ਕਿ ਹੈ, ਚਾਰ ਹੀ ਦੰਦ ਆ।
ਇਹ। ਹਾਂਜੀ, ਚਾਰ ਆ।
ਨਹੀਂ ਆ ਵੇਖੋ ਵੀਰ ਜੀ, ਗਾਲੀ ਪਈ ਆ,
ਠੀਕ ਹੈ
ਹਾਂਜੀ।
ਚਾਰੇ ਦੰਦ ਛਿੱਗੀ ਹੋਵੇ ਤਾਂ ਉਦਾਂ ਦਵਾਂਗੇ, ਚੌਗੀ ਦੇ ਪੈਸੇ ਲਵਾਂਗੇ।
ਠੀਕ ਹੈ।
ਹਾਂ
ਆ ਬੱਚਾ ਜੀ।
ਆ ਬੱਚਾ ਠੀਕ ਹੈ,
ਆ ਬੱਚਾ ਜੀ, ਭਾਈ ਮੈਂ ਛੇਵਾਂ ਦਿਨ ਵੀ ਭਾਈ ਸੂਈ ਵੱਛੀ ਨੂੰ।
ਲੈ ਜਾਓ ਫਿਰ,
ਮੈਂ ਤੁਸੀਂ ਹੁਣ ਆਏ ਜੇ ਦੋ ਵੀ ਪੌਣੀ ਤਿੰਨਾਂ ਦੀ ਵੀ ਪੌਣੀ ਪਾ ਦਈਏ ਹੁਣ।
ਲੈ ਆਓ ਜੀ। ਬਾਕੀ ਅਜੇ ਉਹਨੇ ਕੀ ਭਲਾ ਵੀ ਹੈਗੀਆਂ ਹੁਣ ਤੇ
ਪਾਲਿਆ ਗਈ ਆ ਭਾਈ ਮੋਟੀ ਮੋਟੀ, ਪਰ ਸਾਫ਼ ਹੋਈ ਆ ਭਾਜੀ ਸਾਰੀ ਵੱਛੀ ਵਾਲੇ ਤੋਂ
ਥਾਣੇ ਦੇ ਦੇਖ ਸਕਦੇ ਥਣ, ਬਾਕੀ ਹੱਥ 'ਚ ਆਉਣ ਵਾਲਾ ਵਾ, ਪਸਮਾ ਕੇ ਥਣ ਵਧੀਆ ਕਰ ਜੂਗੀ।
ਪੂਰੀ ਭਾਜੀ, ਗੁੱਠੇ ਗੁੱਠੇ ਲੰਮਾ ਜਿਹੜਾ ਉਂਗਲ ਉਂਗਲ ਦੀ ਧਾਰ ਆਉਂਦੀ ਮੋਟੀ।
ਕਿੰਨਾ ਜੀ ਹੁਣ ਇਹਦੇ ਕੋਲ?
ਦੇਖੋ ਵੀਰ ਜੀ, ਛੇ ਕਿਲੋ ਹੋਊਗਾ। ਜਿਹੜੀ ਗੱਲ ਆ ਭਾਈ, ਬਾਹਲਾ ਮਿੱਥਲੇ ਕੋਈ ਵੀਰ ਦੁੱਧ ਮਿੱਥਲੇ ਭਾਜੀ, ਥਾਣੇ ਵਗਦੇ ਦੁੱਧ ਦੀ ਕੋਈ ਗਰੰਟੀ ਨਹੀਂ।
ਅੱਛਾ, ਹੁਣ ਠੀਕ ਆ। ਕਿੰਨਾ ਕੁ ਕਿੰਨਾ ਕਰੀ ਜਾਊਗੀ ਇਹ?
ਦੁੱਧ ਦੀ ਜੀ ਰਮਾਨ ਨਾਲ ਅਸੀਂ ਦਸ ਗਿਆਰਾਂ ਕਿਲੋ ਚਵਾਓਗੇ ਰੁਪਏ ਭਾਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਦੇ ਦਿਆ ਰੁਪਏ ਭਾਜੀ ਬੱਤੀ ਹਜ਼ਾਰ ਦੀ।
ਨਹੀਂ, ਬੱਤੀ ਦੀ ਨਹੀਂ ਜਾਣੀ ਇਹ।
ਕਿੰਨੇ ਦੇ ਦਈਏ?
ਆ ਛੋਟੇ ਵੀਰ ਨੂੰ ਪਤਾ ਲੱਗ ਗਿਆ ਕਿੱਥੇ ਕੁ ਜਾਣੀ ਆ।
ਪੰਜ ਹਜ਼ਾਰ ਪੂਰਾ ਭਾਜੀ ਇਹਦਾ, ਸਤਾਈ ਹਜ਼ਾਰ ਦੀ, ਸਤਾਈ
ਹਾਂਜੀ, ਸਤਾਈ ਹਜ਼ਾਰ ਦੀ ਕਿ ਕਰ ਦਈਏ ਹੋਰ?
ਹਾਂਜੀ, ਕਰਾ ਲਓ ਤੁਸੀਂ ਛੋੜ ਥੋੜੀ।
ਪੰਜੀ ਦੀ, ਪੰਜੀ ਹਜ਼ਾਰ ਦੀ।
ਹਾਂਜੀ, ਯੈਸ ਨੋ ਭਾਜੀ, ਚੌਵੀ ਦੀ ਦੇਣੀ ਹੈ।
ਅੱਛਾ, ਚੌਵੀ ਹਜ਼ਾਰ ਦੀ।
ਤੇਈ ਹਜ਼ਾਰ ਦੀ ਦੇਵਾਂਗੇ ਵੱਡੇ ਭਾਜੀ,
ਹੋਰ
ਅੱਛਾ, ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ ਵੱਛੀ ਦੇਵਾਂਗੇ।
ਤੇਈ ਹਜ਼ਾਰ ਦੀ ਵੱਛੀ ਦੇ ਦਾਂਗੇ ਰੁਪਏ ਭਾਜੀ, ਕੋਈ ਵੀਰ ਜਾਰੀ ਕਸਾਈ ਨਾ ਕਰੇ, ਆਪਾਂ ਸਾਂਭ ਦਾ ਮੁੱਲ ਛੱਡਤਾ, ਦੋ ਹਜ਼ਾਰ ਇਹਨੇ ਖਾਣਾ ਵਾ ਤੇ ਵੱਛੀ ਦੁੱਧ ਤੇ ਆ ਜਾਊਗੀ।
ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਸੂਈਆਂ ਸਾਈਆਂ ਕੋਈ ਦੋ ਟਾਈਮ ਚੋਂ ਤਿੰਨ ਟਾਈਮ ਆਪਣੀ ਤਸੱਲੀ ਕਰਕੇ ਹਰਵੀ ਭਾਈ ਖੜੇ ਗੇਟੋਂ ਬਾਹਰ ਕੀ ਮੁੜ ਕੇ ਨਹੀਂ ਆਪਣੀ ਕੋਈ ਗਰੰਟੀ।
ਜੋ ਵੀ ਤੁਹਾਡੇ ਘਰੇ ਵੇਖ ਲਿਆ।
ਤੁਹਾਡੇ ਘਰ ਤਸੱਲੀ ਕਰੇ, ਨਾ ਤੁਹਾਨੂੰ ਗੁਲਾਮਾਂ ਦੇਵੇ, ਨਾ ਮੁੜ ਕੇ ਸਾਨੂੰ ਦੇਵੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਭਾਜੀ,
ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਨੇ ਕਿਹਾ ਵੀ ਇੱਥੇ ਹੀ ਆਪਣੀ ਕੋਈ ਤਸੱਲੀ ਕਰ ਲੇ, ਨਾ ਬਾਅਦ ਚੋਂ ਕੋਈ ਸਾਨੂੰ ਲਾਮਾ ਰਵੇ ਨਾ ਤੁਹਾਨੂੰ ਰਵੇ।
ਤੇ ਨਾ ਤੁਹਾਨੂੰ ਭਾਜੀ ਦੇਵੇ।
ਠੀਕ ਹੈ ਜੀ।